ਜ਼ਾਲਮਾ ਵੇ ਤੂੰ ਨਾ ਸਹ ਲੈਦਾ ਯਾਦਾਂ ਤੇਰੀਆਂ ਤੇਰੇ ਤੋਂ ਚ ਗਿਆ ਨੇ ਮਿੰਦਾ ਮੇਰੀਆਂ ਵੇ ਤੇਰਿਆਂ ਸੁਪਨਿਆਂ ਨੇ ਬਰ ਬਰ ਵੇ ਬੈਰੀਆ ਡੰਗਿਆ ਨੇ ਬੇਸ਼ੱਕ ਬੇਸ਼ੱਕ ਤੂੰ ਪਰਤ ਕੇ ਵੇਖਿਆ ਨਹੀਂ ਸਰਤਾਜ ਰਿਦਾ ਸੁਣੀ ਟੰਗੀਆਂ ਨੇ ਅਸੀਂ ਫੇਰ ਵੀ ਦੁਨੀਆ ਚਾਵਾਂਂਦਿਆ ਤੇਰੇ ਜੀਰੇ ਦੇ ਵਰਗੀਆਂ ਰਹਂਦੀਆਂ ਨੇ ਹਏ ਹੇ ਹੇ ਸਤਿ ਸ੍ਰੀ ਅਕਾਲ ਦੋਸਤੋ ਅੱਜ ਆਪਾਂ ਪਹੁੰਚੇ ਹਾਂ ਸਮਰਥ ਸਿਨੇਮਾ ਸਮਰਥ ਸਿਨੇਮਾ ਤੁਹਾਨੂੰ ਦੱਸ ਦਈਏ ਹਨਮਾਨਗੜ ਰੋਡ ਉੱਤੇ ਨਾਮ ਨੂੰ ਚੌਕ ਦੇ ਸਥਿਤ ਹੈ ਤੇ ਇੱਥੇ ਲੱਗੀ ਹੈ ਅਕਾਲ ਮੂਵੀ ਅਕਾਲ ਮੂਵੀ ਦੇ ਆਪਣੇ ਅਭੋਰ ਤੋਂ ਤੇ ਇੱਕ ਪ੍ਰਸਿੱਧ ਐਕਟਰ ਹੈ ਜੇ ਅਸ਼ਦੀ ਪੀਰ ਜੀ ਜਿਨ੍ਹਾਂ ਨਾਲ ਤੁਹਾਨੂੰ ਮੁਲਾਕਾਤ ਕਰਾਉਨੇ ਆ ਇਹ ਮੂਵੀ ਦੇ ਵਿੱਚ ਇਹਨਾਂ ਨੇ ਬੜਾ ਅਹਿਮ ਰੋਲ ਅਦਾ ਕੀਤਾ ਹੈ ਆਪਣਾ ਤੇ ਆਪਣੀ ਅਭੋਰ ਤੋਂ ਨਹੀਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਪਰ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤੇ ਬਾਈ ਦਾ ਹੌਸਲਾ ਜਰੂਰ ਆਏ ਜੀ ਅਸਲੀ ਪਹਿਲਾਂ ਦਾ ਕਾਲ ਮੂਵੀ ਦੀ ਤੁਹਾਨੂੰ ਬਹੁਤ-ਬਹੁਤ ਵਧਾਈਆਂ ਹੁੰਦਾ ਥੈਂਕ ਯੂ ਜੀ ਇਹ ਆਪਾਂ ਕਰੀਅਰ ਦੀ ਸ਼ੁਰੂਆਤ ਕਿੱਥੋਂ ਹੋਈ ਜੀ ਆਪਣੇ ਇਹ ਜੀ ਐਕਟਿੰਗ ਲਾਈਨ ਤੋਂ ਹੀ ਮੈਂ ਸਕੂਲ ਦੇ ਵਿੱਚ ਵੀ ਕਾਫੀ ਮਤਲਬ ਐਕਟਿਵ ਰਹਿੰਦਾ ਸੀ ਸਿੰਕਿੰਗ ਕਰਦਾ ਸੀ ਐਕਟ ਕਰਦਾ ਸੀ ਜੀ ਅੱਛਾ ਲੱਗਿਆ ਮੂਵੀ ਦੇ ਰੋਲ ਕਰਕੇ ਬਹੁਤ ਚੰਗਾ ਲੱਗਿਆ ਜੀ ਬਹੁਤ ਵਧੀਆ ਲੱਗਿਆ ਅ ਕਦੋਂ ਤੋਂ ਮੂਵੀ ਕਰ ਰਹੇ ਹੋ ਤੁਸੀਂ ਮੈਂ ਜੀ ਟਰਾਈ ਤਾਂ 10-15 ਸਾਲ ਤੋਂ ਹੀ ਕਰ ਰਿਹਾ ਹਾਂ ਪਰ ਜ਼ਿਆਦਾ ਮੌਕਾ ਹੁਣ ਮਿਲਿਆ ਜੀ ਕਿਉਂਕਿ ਮੈਂ ਇੱਕ ਮੂਵੀ ਕੀਤੀ ਸੀਗੀ ਜੀ ਉਸ ਦੇ ਵਿੱਚ ਗਿੱਪੀ ਬਾਈ ਜੀ ਨਾਲ ਹੀ ਜੋ ਕਿ ਹੈ ਉਹਦੇ ਵਿੱਚ ਬਾਈ ਜੀ ਨੂੰ ਮੇਰਾ ਕੰਮ ਪਸੰਦ ਆਇਆ ਉਸੇ ਮੂਵੀ ਦੇ ਰੋਲ ਪਸੰਦ ਆਉਣ ਤੋਂ ਬਾਅਦ ਇਸ ਮੂਵੀ ਦੇ ਵਿੱਚ ਬਾਈ ਜੀ ਨੇ ਮੈਨੂੰ ਅਪਰੋਵਲ ਕੀਤਾ ਕਿਹੜਾ ਰੋਲ ਤੁਸੀਂ ਅਦਾ ਕੀਤਾ ਮੂਵੀ ਦੇ ਵਿੱਚ ਮੈਂ ਵੈਸੇ ਤਾਂ ਵਿਲਨ ਵਾਲੇ ਸਾਈਡਾਂ ਜੀ ਪਰ ਇਸ ਦੇ ਵਿੱਚ ਵੀ ਮੇਰਾ ਕਮੇਡੀ ਹੀ ਰੋਲ ਹੈ ਕਿਉਂਕਿ ਤੁਹਾਨੂੰ ਦੇਖਣ ਨੂੰ ਮਿਲੇਗਾ ਤੁਹਾਨੂੰ ਪਸੰਦ ਆਏਗੀ ਕਿਵੇਂ ਆਪਣਾ ਐਕਸਪੀਰੀਅੰਸ ਰਿਹਾ ਇਸ ਰੋਲ ਦੇ ਵਿੱਚ ਕਿਵੇਂ ਤੁਹਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪਿਆ ਨਹੀਂ ਸਾਹਮਣਾ ਨਹੀਂ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਬਹੁਤ ਹੀ ਉੱਥੇ ਜਿਆਦਾ ਮਤਲਬ ਘੈਂਟ ਜਿੱਦਾਂ ਮਹੌਲ ਹੁੰਦਾ ਸੀਗਾ ਜੀ ਜ਼ਿਆਦਾਤਰ ਸ਼ੂਟ ਨਾਈਟ ਦੇ ਹੋਏ ਆ ਤੇ ਸ਼ੂਟ ਨਾਈਟ ਦੇ ਹੋਏ ਆ ਤੇ ਸ਼ੂਟ ਵੀ ਦਸੰਬਰ ਦੇ ਮਹੀਨੇ ਹੋਏ ਆ ਜੀ ਤੇ ਦੇਖੋ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਠੰਡ ਦੇ ਪੂਰੀ ਠੰਡ ਦੇ ਵਿੱਚ ਕੀਤਾਈ ਕਿੱਥੇ ਮੂਵੀ ਆਪਣੀ ਕਿੱਥੇ ਸ਼ੂਟ ਹੋਈ ਸੀ ਇਹ ਮਹਾਲੀ ਦੇ ਨੇੜੇ ਹੀ ਸਤਲੁਜ ਦਰਿਆ ਦੇ ਕੰਡੇ ਦੇ ਹੋਈ ਹੈ ਜੀ ਤੇ ਆਪਣੇ ਖਰੜ ਹੋਈ ਹੈ ਜੀ ਮਜ਼ਾਤ ਪਿੰਡ ਹੈਗਾ ਜੀ ਉੱਥੇ ਉੱਥੇ ਲੋਕੇਸ਼ਨ ਬਣੀ ਹੋਈ ਆ ਜੋ ਕਿ ਜਿੱਥੇ ਕਿ ਕੱਚੇ ਘਰ ਨੇ ਉੱਥੇ ਲੋਕੇਸ਼ਨ ਤਿਆਰ ਕਰਕੇ ਉੱਥੇ ਬਣਾਈ ਹੈ ਇਹ ਮੂਵੀ ਕਿਸ ਅਧਾਰ ਤੇ ਬਣੀ ਹੋਈ ਹੈ ਜ ਜੀ ਤੁਸੀਂ ਰੋਲ ਕੀਤਾ ਤੁਹਾਨੂੰ ਇਹ ਜੀ ਮਤਲਬ ਜਿੱਦਾਂ ਕਿ ਆਪਣੇ ਪਹਿਲਾਂ ਸਿੱਖ ਧਰਮ ਦੇ ਸਿੱਖ ਇਤਿਹਾਸ ਜਿਵੇਂ ਆਪਣੇ ਕੁਰਬਾਨੀਆਂ ਦਿੱਤੀਆਂ ਜੀ ਤੇ ਉਸ ਬੇਸ ਤੇ ਫਿਲਮ ਬਣਾਈ ਗਈ ਸਿੱਖਾਂ ਤੇ ਬਣਾਈ ਗਈ ਮੈਨੂੰ ਹੋਰ ਕੀ ਵੱਡੇ ਹੋਰ ਕੀ ਸੁਪਨੇ ਨੇ ਹੋਰ ਕੀ ਮੈਂ ਜਾਣਨਾ ਕਿ ਮੈਂ ਵੱਤੋ ਵੱਤ ਦੇ ਫਿਲਮ ਲਾਈਨ ਚ ਕੰਮ ਕਰਾਂ ਜੀ ਤਾਂ ਕਿ ਜੋ ਮੈਂ ਆਪਣੇ ਘਰਦਿਆਂ ਦਾ ਆਪਣਾ ਸੁਪਨਾ ਪੂਰਾ ਕਰ ਸਕਾਂ ਜੀ ਆਪਾਂ ਪੰਜਾਬੀ ਮੂਵੀ ਹੀ ਕਰਨਾ ਚਾਹੁੰਦੇ ਆਂਗੇ ਹੋਰ ਅੱਗੇ ਬਾਲੀਵੁੱਡ ਪਹੁੰਚਾਂ ਤੇ ਮੇਰੀ ਜਾਣੀ ਨੇ ਜੀ ਅਗਰ ਮੌਕਾ ਮਿਲੇਗਾ ਬਾਲੀਵੁੱਡ ਤੇ ਜਾਣ ਦਾ ਤਾਂ ਮੈਂ ਜ਼ਰੂਰ ਕਰਾਂਗੇ ਜੀ ਫੇਵਰੇਟ ਐਕਟਰ ਕਹੋ ਨਾ ਤੁਹਾਡਾ ਫੇਵਰੇਟ ਐਕਟਰ ਤਾਂ ਦੇਖੋ ਇਹ ਸਾਰੇ ਹੀ ਵਧੀਆ ਲੱਗਦੇ ਨੇ ਪਰ ਅਮਰਿੰਦਰ ਗਿੱਲ ਭਾਜੀ ਹੋਗੇ ਤੇ ਕੀਪੀ ਭਾਈ ਹੋਗੇ ਇਹ ਕਿਹਨੇ ਐਕਟਰਸ ਕਿਹਨੇ ਐਕਟਰਸ ਐਕਟਰਸ ਮੇਰੇ ਸਰਗੁਨ ਮੈਂ ਤਾਂ ਮੈਮ ਨੇ ਅੱਛਾ ਜੀ ਮੈਨੂੰ ਬਹੁਤ ਅੱਛੇ ਲੱਗਦੇ ਨੇ ਮੂਵੀ ਕੀਤੀ ਪਿੱਲਾਂ ਨਾਲ ਹਾਂਜੀ ਮੈਂ ਉਹਨਾਂ ਨਾਲ ਸਰਵਾਲਾ ਜੀ ਮੂਵੀ ਕੀਤੀ ਹੈ ਜੀ ਜੀ ਜਿਵੇਂ ਕੀ ਥੈਂਕਸ ਜਿਵੇਂ ਕੀ ਮੇਰੇ ਨਾਲ ਰਹਿੰਦੇ ਨੇ ਮੇਰੇ ਯਾਰ ਦੋਸਤ ਪਰਸਨਲੀ ਯਾਰ ਦੋਸਤ ਤੇ ਮੇਰੇ ਸਟਾਫ ਦੇ ਵਿੱਚ ਜੋ ਕਿ ਮੇਰੇ ਤੋਂ ਵੱਡੇ ਨੇ ਸਭ ਤੋਂ ਜ਼ਿਆਦਾ ਥੈਂਕਸ ਤਾਂ ਮੈਂ ਸੁਭਾਸ਼ ਨੋਖਵਾਲ ਜੀ ਤੇ ਉਹਨਾਂ ਦਾ ਨਾਸ਼ਮੀ ਕੁਮਾਰ ਜੀ, ਸੁਨੀਲ ਬਿਸ਼ਨੋਈ ਤੇ ਦੀਪਕ ਸ਼ਰਮਾ ਜੀ ਇਹਨਾਂ ਦੀ ਮੈਂ ਜ਼ਿਆਦਾ ਥੈਂਕਸ ਕਰਨਾ ਚਾਹੁੰਦਾ ਕਿਉਂਕਿ ਇਹਨਾਂ ਦੀ ਹਰ ਵੇਲੇ ਮੈਨੂੰ ਸਪੋਰਟ ਰਹੀ ਹੈ ਜੀ ਤੇ ਸਭ ਤੋਂ ਜ਼ਿਆਦਾ ਤਾਂ ਮੈਨੂੰ ਸੁਭਾਸ਼ ਨੋਖਵਾਲ ਜੀ ਜਿੱਦਾਂ ਕੀ ਫਾਦਰ ਦੀ ਤਰ੍ਹਾਂ ਹੀ ਮੈਨੂੰ ਟ੍ਰੀਟ ਕਰਦੇ ਨੇ ਜੀ ਹਰ ਵੇਲੇ ਮੇਰੇ ਨਾਲ ਮਤਲਬ ਮੇਰੇ ਨਾਲ ਰਹਿੰਦੇ ਮੇਰੇ ਨਾਲ ਖੜਦੇ ਨਹੀਂ ਨੇ ਨੇ ਜਿਹੜੇ ਬੋਰਵਾਸੀ ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਮੈਂ ਬੋਰਵਾਸੀਆਂ ਨੂੰ ਇਹ ਕਹਿਣਾ ਚਾਹੁੰਗਾ ਕਿ ਜਿਆਦਾ ਤੋਂ ਜਿਆਦਾ ਜਾਨੇ ਇਸ মুਵੀ ਨੂੰ ਦੇਖਣ ਜੀ ਤੇ ਜੋ ਵੀ ਆਪਣਾ ਇਸ ਫਿਲਮ ਨੂੰ ਲੈ ਕੇ ਰਿਵਿਊ ਨੇ ਉਹ ਦੇਣ ਜੀ ਤੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨ ਜੀ ਤੇ ਹੋਰ ਕੀ ਕੀ ਆਪਣੇ ਸ਼ੌਂਕ ਨੇ ਜੀ ਐਕਟਿੰਗ ਤੋਂ ਇਲਾਵਾ ਜੀ ਮੇਰਾ ਸਿੰਗਿੰਗ ਦਾ ਸ਼ੌਂਕ ਹੈ ਜੀ ਅੱਛਾ ਜੀ ਤੇ ਜੋ ਕਿ ਮੈਂ ਹੁਣ 1-2 ਮਹੀਨੇ ਤੱਕ ਆਪਣਾ Song ਖੁਦ ਦਾ Song ਰਿਲੀਜ਼ ਕਰਨ ਜਾ ਰਿਹਾ ਹਾਂ ਜੀ ਕੋਈ ਸਾਨੂੰ ਵੀ ਕੋਈ Song ਸੁਣਾ ਦਿਓ ਵਧੀਆ ਜੀ ਹਾਂਜੀ ਮੈਂ ਮੇਰੇ ਫੇਵਰੇਟ ਸਿੰਗਰ ਨੇ ਇਸ ਸਿੰਦਰਪਾਲ ਭਾਈ ਉਹਨਾਂ ਤੁਹਾਨੂੰ ਗਾਣਾ ਸੁਣਾਉਣ ਲੱਗੇ ਹੋਲਾ ਵਈਸ਼ਕੇ ਦੇ ਅੰਬਰੀ ਉਡਾਰੀਆਂ ਸਾਨੂੰ ਪਿਆਰ ਦੀਆਂ ਚੜੀਆਂ ਤੁਮਾਰੀਆਂ ਸਾਨੂੰ ਪਿਆਰ ਦੀਆਂ ਚੜੀਆਂ ਅਕਮਾਰੀਆਂ ਉਹ ਮੇਰੇ ਪੈਰ ਨਾ ਜ਼ਮੀਨੀ ਉੱਤੇ ਲੱਗਦੇ ਪੈਰ ਨਾ ਜ਼ਮੀਨੀ ਉੱਤੇ ਲੱਗਦੇ ਲੱਕਮ ਬਬਤਾਂ ਦੇ ਵਗਦੇ ਰਾਤੀ ਮਿੱਠੇ ਮਿੱਠੇ ਪਨੇ ਵਿਠਾ ਜਦੇ ਤੱਕ ਦੋਸਤੋ ਇੱਕ ਤੁਹਾਡੇ ਲਈ ਬਹੁਤ ਹੀ ਵਧੀਆ ਆਫਰ ਹੈ ਜਿਹੜਾ ਵੀ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਤੇ ਸਮਰ ਸਿਨੇਮਾ ਵਿੱਚ ਆਏਗਾ ਉਹਨੂੰ ਫੂਡ ਦੇ ਵਿੱਚ ਸਪੈਸ਼ਲ ਹੈ ਜਿਹੜਾ ਸਮਰ ਸਿਨੇਮਾ ਵੱਲੋਂ ਤੁਹਾਨੂੰ ਡਿਸਕਾਊਂਟ ਵੀ ਦਿੱਤਾ ਜਾਏਗਾ ਤਾਂ ਦੋਸਤੋ ਦੇਖਣਾ ਨਾ ਮੂਵੀ ਨਾ ਭੁੱਲਿਓ ਅਕਾਲ ਮੂਵੀ ਲੱਗੀ ਹੈ ਸਮਰ ਸਿਨੇਮਾ ਤੁਹਾਨੂੰ ਐਡਰਸ ਦੱਦੀਏ ਵੀ ਇਹ ਹਨਮਾਨਗੜ ਰੋਡ ਨਾਮ ਦੇ ਚੌਕ ਦੇ ਉੱਤੇ ਸਮਰ ਸਿਨੇਮਾ ਬਣਿਆ ਹੈ ਤੇ ਵੱਧ ਵੱਧ ਜਿਹੜਾ ਮੂਵੀ ਦੇਖਣ ਆਇਆ ਤੇ ਵੀਡੀਓ ਨੂੰ ਵੱਧ ਵੱਧ ਸ਼ੇਅਰ ਕਰਿਆ ਜੀ